ਅੱਜ ਮੈਂ ਮਾਣ ਨਾਲ ਕਹਿ ਰਿਹਾ ਹਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੀ ਸਰਕਾਰ ਕਹਿ ਰਹੀ ਆ, ਨੱਬੇ ਪਰਸੈਂਟ ਲੋਕਾਂ ਨੂੰ ਫ੍ਰੀ ਆ ਬਿੱਲ। ਮੈਨੂੰ ਵੀ ਫ੍ਰੀ ਆਉਂਦਾ, ਮੇਰੇ ਦੋਨਾਂ ਬੇਟਿਆਂ ਨੂੰ ਜ਼ੀਰੋ ਆਉਂਦਾ, ਤੁਹਾਨੂੰ ਵੀ ਆਉਂਦਾ, ਜਿਹਨੇ ਬੈਠੇ ਆ ਮੈਨੂੰ ਲੱਗਦਾ ਸਾਰਿਆਂ ਨੂੰ ਜ਼ੀਰੋ ਆਉਂਦਾ ਹੋਊ। ਆਉਂਦਾ ਜੀ ਜ਼ੀਰੋ ਤੁਹਾਨੂੰ? ਹੱਥ ਖੜੇ ਕਰਕੇ ਦੱਸ ਦਿਓ ਵੀ ਜ਼ੀਰੋ ਬਿੱਲ ਆਉਂਦਾ। ਉਹ ਦੇਖੋ ਸਾਰੀਆਂ ਬੀਬੀਆਂ ਨੂੰ ਜ਼ੀਰੋ ਆਉਂਦਾ। ਬਾਹਲਾ ਨਹੀਂ ਤਾਂ ਪੰਜ ਹਜ਼ਾਰ ਤਾਂ ਬਚਦਾ ਹੀ ਆ ਸਾਡਾ। ਫੇਰ ਕਿਸਾਨਾਂ ਨੂੰ ਲਾਈਟ ਦੀ ਗੱਲ ਕਰ ਲਈਏ, ਕਦੋਂ ਲਾਈਟ ਆਉਂਦੀ ਸੀ? ਡੇਢ ਵਜੇ, ਦੋ ਵਜੇ, ਢਾਈ ਵਜੇ, ਤਿੰਨ ਵਜੇ। ਕਿਸਾਨ ਵਿਚਾਰਾ ਜਾਣਾ, ਜਦੋਂ ਫੇਰ ਲਾਈਟ ਚਲੀ ਜਾਂਦੀ ਸੀ। ਦਿਨੇ ਲਾਈਟ ਆਉਂਦੀ ਆ, ਜਾ ਕੇ ਸੁੱਚ ਦਬੋ, ਦਿਨੇ ਦਿਨੇ ਆਪਦੀ ਸਾਰੀ ਜ਼ਮੀਨ ਨੂੰ ਪਾਣੀ ਦੇ ਕੇ ਕਿਸਾਨ ਘਰੇ ਆ ਜਾਂਦਾ। ਫੇਰ ਸੁਣੋ ਹੋਰ ਗੱਲ, ਪਿੰਡਾਂ 'ਚ ਨਹਿਰੀ ਪਾਣੀ ਸੂਇਆਂ 'ਚ ਕੱਸੀਆਂ ਦੇ ਵਿੱਚ ਆਉਣ ਲਾਤਾ। ਮੈਂ ਪਿੱਛੇ ਪਿੰਡ ਰਣੀਏ ਜਾ ਕੇ ਆਇਆ, ਵੀਹ ਟਰੱਕ ਪਾਈਪਾਂ ਦੇ। ਮੈਨੂੰ ਰਣੀਏ ਦੇ ਲੋਕ ਆ ਕੇ ਕਹਿੰਦੇ, ਯਾਰ ਇੱਡਾ ਕੰਮ ਹੋ ਗਿਆ, ਤੁਸੀਂ ਇਹ ਕਦੇ ਬੋਲਿਆ ਜੀ? ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ। ਵੀਹ ਟਰੱਕ ਪਾਈਪਾਂ ਦੇ ਆ ਗਏ, ਕਹਿੰਦੇ ਘਰ ਘਰ ਤੱਕ ਇੱਕ ਇੱਕ ਕਿਆਰੇ ਤੱਕ ਪਾਈਪ ਦਾ ਜਾਊ ਪਾਣੀ, ਕੱਸੀਆਂ ਦਾ, ਸੂਇਆਂ ਦਾ। ਅੱਜ ਤੱਕ ਗਿਆ ਸੀ? ਅਸੀਂ ਧਰਤੀ ਦਾ ਪਾਣੀ ਅੰਮ੍ਰਿਤ ਵਰਗਾ, ਉਹਨੂੰ ਬਚਾਉਣਾ। ਤੁਹਾਡੇ ਬੜੇ ਸਾਥ ਦੀ ਲੋੜ ਆ। ਤੁਹਾਡੇ ਪਿੰਡ ਵੀ ਟੈਂਕੀ ਆ, ਪਾਣੀ ਦਾ ਪਤਾ ਲੱਗਦਾ ਜਾ ਕੇ ਗੁਜਰਾਤ 'ਚ, ਅਬੋਹਰ, ਬਠਿੰਡਾ ਜਾ ਕੇ ਪੁੱਛੋ ਪਾਣੀ ਕਿਵੇਂ ਆ। ਆਪਾਂ ਤਾਂ ਟੂਟੀ ਖੋਲੀ, ਚਲੋ ਸਤਨਾਮ ਵਾਹਿਗੁਰੂ, ਕੋਈ ਬੰਦ ਕਰਨ ਦੀ ਲੋੜ ਨਹੀਂ। ਉੱਥੇ ਜਾ ਕੇ ਪਾਣੀ ਦਾ ਪਤਾ ਲੱਗਦਾ ਮੁੱਲ ਹੈ ਕੀ ਆ। ਤੁਹਾਨੂੰ ਬੇਨਤੀ ਆ ਸਰਪੰਚ ਸਾਹਿਬ, ਧਨੇਰ ਸਾਹਿਬ, ਇੱਕ ਇੱਕ ਟੂਟੀ ਆਪਦੇ ਪੱਲਿਓਂ ਲਾ ਦਿਓ, ਉਹਨਾਂ ਨੂੰ ਹਦਾਇਤ ਕਰ ਦਿਓ ਵੀ ਭਾਈ ਅੰਮ੍ਰਿਤ ਦਾ ਪਾਣੀ ਬਚਾਉਣਾ ਆਪਾਂ ਨੇ, ਉਹ ਤੇ ਟੂਟੀ ਤੁਸੀਂ ਲਾਓ। ਪੰਜਾਬ 'ਚ ਚਾਰ ਮੈਡੀਕਲ ਕਾਲਜ ਖੁੱਲ ਰਹੇ ਆ। ਅੱਗੇ ਸਾਡੇ ਬੱਚੇ ਐਮ ਬੀ ਬੀ ਐਸ ਕਰਨ ਲਈ ਯੂਕਰੇਨ, ਦੂਜੇ ਦੇਸ਼ਾਂ 'ਚ ਜ਼ਮੀਨਾਂ ਵੇਚ ਕੇ ਵਿਆਜ ਤੇ ਪੈਸੇ ਲੈ ਕੇ ਜਾਂਦੇ ਸੀ। ਅੱਜ ਇੱਥੇ ਹੀ ਕਰਨਗੇ ਐਮ ਬੀ ਬੀ ਐਸ ਤੁਹਾਡੇ ਬੱਚੇ ਆਪਣੇ ਪੜ੍ਹ ਲਿਖ ਕੇ ਇਸੇ ਸਕੂਲ ਕਾਲਜਾਂ ਦੇ ਵਿੱਚ। ਫੇਰ ਲਾ ਲਓ ਤੁਸੀਂ ਸੜਕ ਦੁਰਘਟਨਾ, ਸੜਕ ਸੁਰੱਖਿਆ ਫੋਰਸ ਬਣਾਈ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ। ਆਪਣੇ ਹਾਈਵੇ 'ਤੇ ਨਿਕਲਦੇ ਨੇ, ਜਗ੍ਹਾ ਜਗ੍ਹਾ ਤੇ ਐਕਸੀਡੈਂਟ ਹੋ ਜਾਂਦਾ, ਕੁਦਰਤ ਰੱਬ ਨਾ ਕਰੇ ਕਿਤੇ ਹੋਵੇ, ਤੁਸੀਂ ਫੋਨ ਕਰਨਾ, ਦਸਾਂ ਮਿੰਟਾਂ 'ਚ ਤੁਹਾਡੇ ਕੋਲੇ ਐਂਬੂਲੈਂਸ ਪਹੁੰਚ ਜਾਣਾ। ਬੜੀ ਵੱਡੀ ਵਡਮੁੱਲੀ ਤੁਸੀਂ ਜਾਨ ਬਚਾ ਦੇਣੀ ਆ, ਸਿਰਫ ਫੋਨ ਤੱਕ ਕਰਨਾ। ਅੱਗੇ ਲੋਕ ਅੱਗੇ ਲੰਘ ਜਾਂਦੇ ਸੀ ਕੋਲ 'ਚ, ਯਾਰ ਮੈਂ ਕਾਹਨੂੰ ਇਸ ਚੱਕਰ 'ਚ ਪੈਣਾ, ਮੈਨੂੰ ਪੁਲਿਸ ਖਿੱਚੀ ਫਿਰੂਗੀ। ਕੋਈ ਘਬਰਾਉਣ ਦੀ ਲੋੜ ਨਹੀਂ, ਤੁਸੀਂ ਫੋਨ ਕਰਨਾ, ਤੁਸੀਂ ਉਸ ਵਡਮੁੱਲੀ ਉਹਨੂੰ ਜਾਨ ਬਚਾ ਦੇਣੀ ਆ। ਸਤਾਰਾਂ ਟੋਲ ਪਲਾਜ਼ੇ ਬੰਦ ਕੀਤੇ। ਆਪਾਂ ਗੱਡੀ 'ਚ ਬੈਠੇ ਆ, ਜਦੋਂ ਜਦੋਂ ਟੋਲ ਪਲਾਜ਼ਾ ਆ ਜਾਂਦਾ ਸਾਰਿਆਂ ਨੂੰ ਵਿਪਤਾ ਖੜੀ ਹੋ ਜਾਂਦੀ ਆ ਵੀ ਹੁਣ ਰੁਪਈਆ ਚਾਰ ਪੰਜ ਸੌ ਨਿਕਲ ਜਾਣਾ, ਪੰਜ ਬੰਦੇ ਬੈਠੇ ਹੁੰਦੇ ਆ, ਫਿਰ ਦਊ ਕੌਣ? ਸਤਾਰਾਂ ਟੋਲ ਪਲਾਜ਼ੇ ਬੰਦ ਕੀਤੇ ਨੇ। ਉਹਨਾਂ ਦੇ ਬੰਦ ਕਰਨ ਦਾ ਪਤਾ ਕੀ ਫਾਇਦਾ ਹੋਇਆ ਆਪਾਂ ਨੂੰ? ਬਾਹਠ ਲੱਖ ਰੁਪਈਆ ਹਰ ਰੋਜ਼ ਦਾ ਜਿਹੜਾ ਉਹਨਾਂ ਦੇ ਚੋਰਾਂ ਦੀ ਜੇਬ 'ਚ ਜਾਂਦਾ ਸੀ ਬਚ ਗਿਆ। ਬਾਹਠ ਲੱਖ ਰੁਪਈਆ ਥੋੜਾ ਨਹੀਂ ਹੁੰਦਾ, ਬਾਹਠ ਲੱਖ ਰੁਪਈਆ। ਆ ਟੋਲ ਸਭ ਤੋਂ ਮਹਿੰਗਾ ਲਾਡੂ ਵਾਲਾ ਟੋਲ ਪਲਾਜ਼ਾ, ਇਹਦਾ ਵੀ ਛੇਤੀ ਦੇ ਕੇ ਫਾਹਾ ਵੱਢ ਦੇਣਾ ਭਗਵੰਤ ਮਾਨ ਜੀ ਨੇ। ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਅਗਲੀਆਂ ਸਰਕਾਰਾਂ ਬਸ ਪੈਸੇ ਦਿਓ, ਰੇਟ ਵਧਾ ਦਿਓ।
ਤੁਹਾਡੇ ਨਾਲ ਦਿਨ ਔਰ ਰਾਤ ਚਟਾਨ ਵਾਂਗ ਖੜੇ ਆ ਅਸੀਂ। ਦੋਸਤੋ, ਇਹ ਜਿਹੜੀਆਂ ਵਾਸ ਕੀਤਾ, ਅਸੀਂ ਇਹ ਕਦੇ ਵੀ ਜ਼ਿੰਦਗੀ 'ਚ ਵਿਸ਼ਵਾਸ ਤੁਹਾਡਾ ਟੁੱਟਣ ਨਹੀਂ ਦੇਵਾਂਗੇ। ਤੁਸੀਂ ਹਰੇਕ ਪਿੰਡ ਦੇ ਵਿੱਚ ਸਾਡੇ ਵਲੰਟੀਅਰ ਬੈਠੇ ਆ, ਕੋਈ ਤੁਹਾਨੂੰ ਕੰਮ ਕਰਾਉਣਾ ਕਿਸੇ ਦਫ਼ਤਰ 'ਚ, ਪਹਿਲਾਂ ਇਹਨਾਂ ਨੂੰ ਮਿਲੋ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਪਿੰਡ ਹੀ ਤੁਹਾਡਾ ਘਰੇ ਬੈਠੇ ਬਿਠਾਇਆਂ ਦਾ ਲਿਆ ਦਈਏ, ਤੁਹਾਨੂੰ ਜਾਣਾ ਹੀ ਨਾ ਪਵੇ ਕਿਤੇ ਵੀ। ਸਾਡੀ ਕੋਸ਼ਿਸ਼ ਇਹ ਆ। ਪਹਿਲਾਂ ਹਲੇ ਬਹੁਤ ਕੁਝ ਕਰਨਾ ਬਾਕੀ ਆ। ਜਿਹੜਾ ਸਾਡਾ ਆਮ ਆਦਮੀ ਪਾਰਟੀ ਦਾ ਸੁਪਨਾ ਇਹ ਬਈ ਨਸ਼ਾ ਮੁਕਤ ਕਰਨਾ, ਭ੍ਰਿਸ਼ਟਾਚਾਰ ਮੁਕਤ ਕਰਨਾ, ਬੇਰੁਜ਼ਗਾਰੀ ਮੁਕਤ ਕਰਨਾ, ਕਿਉਂਕਿ ਆਪਾਂ ਜੋ ਸਾਨੂੰ ਸਾਡੇ ਬਜ਼ੁਰਗ ਪੰਜਾਬ ਦੇ ਕੇ ਗਏ ਆ, ਅਸੀਂ ਉਹ ਪੰਜਾਬ ਬਣਾਉਣਾ ਚਾਹੁੰਦੇ ਆ। ਤੁਹਾਡਾ ਇੱਥੇ ਆਇਆਂ ਦਾ ਇੰਨੀ ਵੱਡੀ ਗਿਣਤੀ 'ਚ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਆਪ ਜੀ ਦਾ ਸਰ। ਆਪ ਜੀ ਦੇ ਇਸ ਸਪੀਚ ਤੋਂ ਬਾਅਦ ਇੱਕ ਬਹੁਤ ਤਕੜੀ ਮੋਟੀਵੇਸ਼ਨ ਮਿਲੀ ਹੈ ਤੇ ਮੈਂ ਆਪ ਜੀ ਨੂੰ ਯਕੀਨ ਦਿਵਾਉਂਦੀ ਹਾਂ ਕਿ ਸਾਡਾ ਸਾਰਾ ਸਟਾਫ ਆਪ ਜੀ ਦੀ ਚਲਾਈ ਗਈ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਦੇ ਵਿੱਚ ਪੂਰੀ ਤਨਦੇਹੀ ਨਾਲ ਅਸੀਂ ਯੋਗਦਾਨ ਪਾਵਾਂਗੇ। ਤਾਂ ਜ਼ਰੂਰ ਅਸੀਂ ਵੀ ਘਰ ਘਰ ਜਾ ਕੇ ਆਪ ਜੀ ਦਾ ਜੋ ਵੇਖਿਆ ਹੋਇਆ ਸੁਪਨਾ ਹੈ ਪੰਜਾਬ ਦਾ, ਉਹ ਅਸੀਂ ਪੂਰਾ ਕਰਨ 'ਚ ਆਪਣਾ ਪੂਰਾ ਯੋਗਦਾਨ ਪਾਵਾਂਗੇ। ਤੇ ਹੁਣ ਮੈਂ ਰਿਕੁਐਸਟ ਕਰਾਂਗੀ ਕਿ ਆਪ ਜੀ ਪ੍ਰਿੰਸੀਪਲ ਸਾਹਿਬ ਅੱਗੇ ਆਉਣਗੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਦਾ ਸਵਾਗਤ ਕਰਨਗੇ। ਬਾਕੀ ਜੋ ਆਏ ਅੱਗੇ ਆ ਕੇ।
ਹਲਕਾ ਗਿੱਲ ਦੀ ਸਿੱਖਿਆ ਟੀਮ ਦੇ ਇੰਚਾਰਜ ਸਰਦਾਰ ਗਿਆਨ ਸਿੰਘ ਕਾਲੜਾ ਜੀ ਔਰ ਇਹਨਾਂ ਦੇ ਸਾਰੇ ਹੀ team member, retired principal Satinder Sharma ji, Parmeet Raj, ਸਾਰੇ ਹੀ ਅੰਡਰ ਸੱਤ, ਅੰਡਰ ਚੌਦਾਂ, ਅੰਡਰ ਸਤਾਰਾਂ ਔਰ ਅੰਡਰ ਉੱਨੀ। ਔਰ ਅਸੀਂ ਜਰਖੜ ਹਾਕੀ ਅਕੈਡਮੀ ਔਰ ਸਰਦਾਰ ਜਗਰੂਪ ਸਿੰਘ ਜੀ ਜਰਖੜ ਦੇ ਜੀ ਦੇ ਸਹਿਯੋਗ ਨਾਲ ਇਹ ਹਾਕੀ ਦੇ ਵਿੰਗ ਚਲਾਉਂਦੇ ਹਾਂ, ਜਿਨ੍ਹਾਂ ਵਿੱਚ ਵਿਦਿਆਰਥੀਆਂ ਦਾ ਦਾਖਲਾ ਅਗਸਤ ਮਹੀਨੇ ਤੱਕ ਹੋ ਜਾਂਦਾ ਹੈ। ਇਸ ਲਈ ਜੋ ਗਿਣਤੀ ਥੋੜ੍ਹੀ ਹੁਣ ਘੱਟ ਹੈ, ਉਹਦੇ ਵਿੱਚ ਸਾਡੇ ਕੋਲ ਸੱਠ ਸਟੂਡੈਂਟ ਆ ਜਾਣਗੇ ਹੋਰ, ਜਿਹੜੇ ਕਿ ਹਾਕੀ ਵਿੰਗ ਵੱਲੋਂ ਸਾਡੇ ਕੋਲ ਆ ਜਾਣਗੇ। ਅਤੇ ਇਹ ਵਿੰਗ ਦੇ ਵਿਦਿਆਰਥੀ ਜਿਹੜੇ ਡਾਇਰੈਕਟ ਨੇ, ਉਹ ਸਟੇਟ ਗੇਮ 'ਚ ਸਾਡੀ ਅੰਡਰ ਨਾਈਨਟੀਨ ਟੀਮ ਹੈ ਜਿਹੜੀ, ਉਹ ਸਟੇਟ ਵਿੱਚੋਂ ਸੈਕਿੰਡ ਆਈ ਸੀ।
ਤੇ ਇਸੇ ਤਰ੍ਹਾਂ ਹੀ ਸਾਡੇ ਅੱਠ ਵਿਦਿਆਰਥੀ ਸੀਗੇ, ਨੈਸ਼ਨਲ ਗੇਮ ਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਅੰਡਰ ਚੌਦਾਂ ਟੀਮ ਦੇ ਦੋ ਪਲੇਅਰ, ਅੰਡਰ ਸਤਾਰਾਂ ਟੀਮ ਦਾ ਇੱਕ ਪਲੇਅਰ ਔਰ ਅੰਡਰ ਉੱਨੀ ਟੀਮ ਦੇ ਪੰਜ ਪਲੇਅਰ ਨੇ ਜਿਹੜੇ ਉਹ ਨੈਸ਼ਨਲ ਗੇਮਸ ਦੇ ਵਿੱਚ ਪਾਰਟੀਸਪੇਟ ਕਰਕੇ ਆਏ ਆ। ਔਰ ਇਸ ਦਾ ਫਾਇਦਾ ਪਲੱਸ ਟੂ ਦੇ ਵਿਦਿਆਰਥੀਆਂ ਨੂੰ ਇਹ ਹੋਇਆ ਕਿ ਉਹਨਾਂ ਨੂੰ ਬੋਰਡ ਦੀ ਕਲਾਸਿਸ ਦੇ ਵਿੱਚ ਜਿਹੜੇ ਵਿ- ਵਿਦਿਆਰਥੀ ਨੈਸ਼ਨਲ ਗੇਮ 'ਚ ਗਏ ਆ, ਉਹਨਾਂ ਨੂੰ ਸਤਾਈ ਅੰਕ ਮਿਲਣੇ ਆ ਔਰ ਜਿਨ੍ਹਾਂ ਨੇ ਸਟੇਟ ਟੂਰਨਾਮੈਂਟ ਵਿੱਚ ਸੈਕੰਡ ਪੋਜੀਸ਼ਨ ਹਾਸਲ ਕੀਤੀ, ਉਹਨਾਂ ਨੂੰ ਬਾਰਾਂ ਅੰਕ। ਜਿਸ ਤਰ੍ਹਾਂ ਪੰਜਾਬ ਪੁਲਿਸ, I T B P, ਇਸੇ ਤਰ੍ਹਾਂ ਇੰਡੀਅਨ ਰੇਲਵੇ ਦੇ ਵਿੱਚ ਵੀ ਉਹ ਜੌਬ ਕਰ ਰਹੇ ਆ। ਬਾਕੀ ਅਸੀਂ ਐਮ ਐਲ ਏ ਸਾਹਿਬ ਨੂੰ ਪੂਰਾ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਵਿਦਿਆਰਥੀਆਂ ਦੀ ਗਿਣਤੀ ਵਧਾਉਣ ਵਿੱਚ ਹਰ ਸਾਲ ਹੀ ਪੂਰਾ ਜ਼ੋਰ ਲਾਉਂਦੇ ਹਾਂ ਔਰ ਇਸ ਸਾਲ ਵੀ ਵਿਦਿਆਰਥੀਆਂ ਦੀ ਗਿਣਤੀ ਵਧਾਉਣ ਵਿੱਚ ਪੂਰਾ ਜ਼ੋਰ ਲਾਵਾਂਗੇ। ਤੇ ਇਸੇ ਤਰ੍ਹਾਂ ਹੀ ਜੋ ਸਾਡੀਆਂ ਮੁੱਖ ਮੰਗਾਂ ਨੇ, ਉਹ ਪਹਿਲਾਂ ਹੀ ਅਸੀਂ ਰੱਖ ਚੁੱਕਾ। ਗ੍ਰਾਮ ਪੰਚਾਇਤ ਦਾ, ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਦਾ ਔਰ ਵਿਦਿਆਰਥੀਆਂ ਦੇ ਮਾਪਿਆਂ ਦਾ, ਪੇਰੈਂਟਸ ਦਾ ਤਹਿ ਦਿਲੋਂ ਧੰਨਵਾਦ ਕਰਦਾ। ਧੰਨਵਾਦ।
ਹੁਣ ਮੈਂ ਮੈਂ ਬੇਨਤੀ ਕਰਾਂਗੀ ਅ, ਜਦੋਂ ਤੱਕ ਥੋੜਾ ਸਾਡੇ ਕੋਲ ਟਾਈਮ ਹੈ ਦੋ ਚਾਰ ਮਿੰਟ, ਅਗਰ ਆਪ ਜੀ ਇਜਾਜ਼ਤ ਦਿੰਦੇ ਹੋ ਤਾਂ ਇੱਕ ਬੱਚਿਆਂ ਦੀ ਪਰਫਾਰਮੈਂਸ ਕਰਾਈ ਜਾ ਸਕਦੀ ਹੈ।
ਸਾਡੇ ਬਹੁਤ ਸਤਿਕਾਰਯੋਗ ਮੈਡਮ ਇੰਦਰਵੀਰ ਕੌਰ ਜੀ ਬੈਠੇ ਆ, ਉਹਨਾਂ ਨੇ ਦੱਸਿਆ, ਉਹ ਆਪਣਾ ਉੱਚ ਸਿੱਖਿਆ ਅਫਸਰ ਨੇ। ਉਹ ਕਹਿੰਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਮੋਹਾਲੀ ਐਮ ਆਰ ਐਸ ਤੇ ਏ ਐਫ ਪੀ ਆਈ ਚੱਲਦੀ ਆ। ਐਮ ਐਲ ਏ ਸਾਹਿਬ, ਬਹੁਤ ਵੱਡੀ ਇਹ ਪ੍ਰਾਪਤੀ ਆ ਵੀ ਤੁਹਾਨੂੰ ਸਲੂਟ ਬਣਦਾ, ਸਰਕਾਰ ਨੂੰ ਸਲੂਟ ਬਣਦਾ। ਉਹਦੇ ਵਿੱਚੋਂ ਸੌ ਦੇ ਕਰੀਬ ਹੀ ਹੋ ਗਏ ਆ ਵੀ ਸਤਾਨਵੇਂ ਦੇ ਕਰੀਬ ਬੱਚੇ ਆਰਮੀ ਦੇ ਵਿੱਚ, ਨੇਵੀ ਦੇ ਵਿੱਚ ਵੱਡੇ ਅਫਸਰ ਬਣ ਕੇ ਗਏ ਨੇ ਇਹਨਾਂ ਸਕੂਲਾਂ ਚੋਂ ਪੜ੍ਹ ਕੇ।
ਪਿੰਡ ਵੇਖ ਕੇ ਨਾ ਰੱਜੂ, ਅੱਡੀ ਧਰਤੀ ਤੇ ਵੱਜੂ। ਪਿੰਡ ਵੇਖ ਕੇ ਨਾ ਰੱਜੂ, ਅੱਡੀ ਧਰਤੀ ਤੇ ਵੱਜੂ। ਹਾਏ ਤਾਰੇ ਟੁੱਟ ਪੈਣੇ ਅਸਮਾਨ ਤੋਂ, ਤਾਰੇ ਟੁੱਟ ਪੈਣੇ ਅਸਮਾਨ ਤੋਂ। ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ।
ਵਜਾਉਣ ਲੱਗੀਆਂ। ਕੋਈ ਲੱਗਣ ਪਿਆਰਾ ਲੱਗਾ ਜਾਨ ਤੋਂ, ਲੱਗਣ ਪਿਆਰਾ ਲੱਗਾ ਜਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ। ਰੱਬ ਕੋਲੋਂ ਉਹਦੀ ਦੀਦ ਵਾਲੀ ਭੁੱਖ ਮੰਗਦੀ, ਅੱਲਾ ਕੋਲੋਂ ਉਹਦੀ ਸਦਾ ਸੁੱਖ ਮੰਗਦੀ, ਅੱਲਾ ਕੋਲੋਂ ਉਹਦੀ ਸਦਾ ਸੁੱਖ ਮੰਗਦੀ। ਉਹਨੂੰ ਲੇਖਾਂ 'ਚ ਲਿਖਾਇਆ ਭਗਵਾਨ ਤੋਂ, ਲੇਖਾਂ 'ਚ ਲਿਖਾਇਆ ਭਗਵਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ।
ਮੈਂ ਹੁਣ ਰਿਕੁਐਸਟ ਕਰਾਂਗੀ ਸਾਡੇ ਪ੍ਰਿੰਸੀਪਲ ਸਾਹਿਬ ਨੂੰ ਕਿ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਦਾ ਸਨਮਾਨ ਕਰਨਗੇ ਸਾਡੇ ਪ੍ਰਿੰਸੀਪਲ ਸਾਹਿਬ, ਤੇ ਨਾਲ ਹੀ
ਥੋੜਾ ਬੈਕ ਹੋ ਜੀ ਭਾਈ, ਥੋੜਾ ਬੈਕ ਹੋਇਓ ਤੁਸੀਂ, ਪਿੱਛੇ ਨੂੰ ਹੋਇਓ, ਪਿੱਛੇ ਹੋਇਓ ਸਾਰੇ ਘੇਰੋ, ਪਿੱਛੇ ਆਇਓ ਵੀਰੋ।
ਨੈਕਸਟ ਸਰਦਾਰ ਗਿਆਨ ਸਿੰਘ ਜੀ ਕਾਲੜਾ, ਇੰਚਾਰਜ ਸਿੱਖਿਆ ਕ੍ਰਾਂਤੀ ਟੀਮ ਹਲਕਾ ਗਿੱਲ ਜੀ ਨੂੰ ਵੀ ਮੈਂ ਰਿਕੁਐਸਟ ਕਰਦੀ ਹਾਂ ਕਿ ਆ ਜਾਣਗੇ।
ਥੋੜਾ ਬੈਕ ਹੋਇਓ, ਬੈਕ ਹੋਇਓ, ਥੋੜਾ ਬੈਕ ਹੋਇਓ, ਥੋੜਾ ਬੈਕ ਸਾਹਮਣੇ।
ਕਰਵਾ
ਓਕੇ ਸਰ, ਠੀਕ ਹੈ ਜੀ।
ਤੇ ਮੈਂ ਹੁਣ ਰਿਕੁਐਸਟ ਕਰਾਂਗੀ ਪ੍ਰਿੰਸੀਪਲ ਸਰਦਾਰ ਹਰਦੇਵ ਸਿੰਘ ਜੀ, ਮੈਡਮ ਸੁਰਿੰਦਰ ਕੌਰ ਜੀ, ਟੰਡਨ ਜੀ, ਸਰਦਾਰ ਸੁਖਵਿੰਦਰ ਸਿੰਘ ਕਲੇਰ ਜੀ, ਜੋਗਿੰਦਰ ਸਿੰਘ ਭੁੱਲਰ ਜੀ, ਮੈਡਮ ਇੰਦਰਵੀਰ ਕੌਰ ਜੀ, ਪ੍ਰਿੰਸੀਪਲ ਜਤਿੰਦਰ ਸ਼ਰਮਾ ਜੀ, ਸਰਦਾਰ ਜਗਰੂਪ ਸਿੰਘ ਜੀ ਜਰਖੜ, ਸਰਦਾਰ ਸਾਹਿਬਜੀਤ ਸਿੰਘ ਸਾਬੀ ਬਲਾਕ ਪ੍ਰਧਾਨ, ਸਰਦਾਰ ਜੇ ਐਸ ਭਾਟੀਆ ਜੀ, ਸਰਦਾਰ ਸੰਦੀਪ ਸਿੰਘ ਜੀ ਸਰਪੰਚ,
ਆ ਇੱਕ ਫੋਟੋ ਹੋਰ ਕਰ ਦੇ, ਇੱਕ ਫੋਟੋ ਹੋਰ ਕਰ ਦੇ।
ਸਰਦਾਰ ਦੀਪਿੰਦਰ ਸਿੰਘ ਜੀ ਡਿੰਪੀ। ਇਕੱਠੇ ਹੀ ਆ ਜਾਣਗੇ ਤੇ ਇਕੱਠੇ ਹੀ ਸਨਮਾਨ ਪ੍ਰਾਪਤ ਕਰਨਗੇ, ਆਸ਼ੀਰਵਾਦ ਲੈਣਗੇ, ਕਿਉਂਕਿ ਸਮੇਂ ਦੀ ਘਾਟ ਹੈ। ਜਿਵੇਂ ਕਿ ਪਹਿਲਾਂ ਦੱਸਿਆ ਗਿਆ ਕਿ ਇਸ ਕ੍ਰਾਂਤੀ ਦੇ ਵਿੱਚ ਤੇ ਹੋਰ ਵੀ ਬਹੁਤ ਸਾਰੀਆਂ ਜਗ੍ਹਾਵਾਂ ਤੇ ਪਹੁੰਚਣਾ ਹੈ, ਇਸ ਕਰਕੇ
ਬੇਟੇ ਬਾਈ ਨੇ ਬਾਅਦ ਚ ਚੇਂਜ ਕਰ ਲਿਓ, ਉੱਪਰ ਤੁਹਾਡਾ ਨਾਮ ਲਿਖਿਆ ਹੋਇਆ ਬਾਅਦ ਚ।
ਬਹੁਤ ਖੁਸ਼ਕਿਸਮਤ ਨੇ ਬੱਚੇ, ਇਸ ਤਰ੍ਹਾਂ ਦਾ ਇਹਨਾਂ ਦਾ ਜੋਸ਼ ਬਰਕਰਾਰ ਰਹੇ ਪੜ੍ਹਾਈ ਦੇ ਖੇਤਰ ਵਿੱਚ ਵੀ ਤੇ ਹੋਰ ਬਹੁਤ ਸਾਰੀਆਂ ਐਕਸਟਰਾ ਐਕਟੀਵਿਟੀਜ਼ ਦੇ ਵਿੱਚ ਵੀ।